BULLAND T V ਵੱਲੋਂ ਮੈਂ ਪ੍ਰਤਿਭਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਇੱਕ ਵਾਰ ਫੇਰ ਸਾਡੇ ਨਾਲ ਮੌਜੂਦ ਨੇ ਅਮਨਦੀਪ ਸਿੰਘ ਜੀ।
ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਹੀ ਹੋਣਾ ਕਿ ਸਾਡੇ ਨਾਲ ਅਮਨਦੀਪ ਸਿੰਘ ਜੀ ਜੁੜੇ ਸੀ ਤੇ ਉਹਨਾਂ ਨੇ ਆਰਟੀਓ ਆਫਿਸ ਬਾਰੇ ਕਾਫੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਉਹ ਜਾ ਕੇ ਦੇਖ ਸਕਦੇ ਹਨ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ। ਤੇ ਅੱਜ ਵੀ ਸਾਡੇ ਨਾਲ ਅਮਨਦੀਪ ਜੀ ਜੁੜੇ ਨੇ ਤੇ ਆਓ ਜਾਣਦੇ ਹਾਂ ਕਿ ਅੱਜ ਸਰ ਸਾਡੇ ਲਈ ਕੀ ਲੈ ਕੇ ਆਏ ਨੇ।
ਇੱਕ ਵਾਰ ਫੇਰ ਤੋਂ ਮੈਂ ਤੁਹਾਡਾ ਸਾਡੇ ਬੁਲੰਦ ਟੀਵੀ ਤੇ ਸਵਾਗਤ ਕਰਦੀ ਹਾਂ।
ਮੈਂ ਤੁਹਾਡਾ ਅਤੇ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ ਦੁਬਾਰਾ ਮੈਨੂੰ ਇੱਥੇ ਬੁਲਾਉਣ ਲਈ।
ਸਰ, ਤੁਹਾਨੂੰ ਕਿੱਦਾਂ ਦਾ ਲੱਗਿਆ ਬੁਲੰਦ ਨਾਲ ਜੁੜ ਕੇ?
ਮੈਂ ਬਹੁਤ ਹੀ ਮਾਣ ਮਹਿਸੂਸ ਕੀਤਾ ਤੁਹਾਡੇ ਨਾਲ ਜੁੜ ਕੇ ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਆਪਣੀ ਆਵਾਜ਼ ਦਰਸ਼ਕਾਂ ਤੱਕ ਪਹੁੰਚਾ ਸਕਿਆ।
Thank you sir. Sir, ਆਪਾਂ ਜੋ ਲਾਸਟ ਵੀਡੀਓ ਪਾਈ ਸੀ, ਉਸ ਦਾ ਤੁਹਾਨੂੰ ਕੀ ਰਿਸਪੌਂਸ ਆਇਆ?
ਤੁਸੀਂ ਦੇਖ ਹੀ ਸਕਦੇ ਹੋ ਵੀ ਵੀਡੀਓ ਨੂੰ ਬਹੁਤ ਹੀ ਪਿਆਰ ਦਿੱਤਾ ਗਿਆ ਅਤੇ ਦਰਸ਼ਕਾਂ ਨੇ ਲਾਈਕ ਵੀ ਕੀਤਾ ਅਤੇ ਕਮੈਂਟ ਵੀ ਦਿੱਤੇ ਅਤੇ ਮੈਨੂੰ ਲੋਕ ਪਰਸਨਲੀ ਮਿਲ ਕੇ ਹੌਸਲਾ ਅਫਜ਼ਾਈ ਵੀ ਕੀਤੀ ਕਿ ਤੂੰ ਚੰਗਾ ਕੰਮ ਕਰ ਰਿਹਾ।
ਸਰ, ਆਪਣੀ ਵੀਡੀਓ ਨਾਲ ਤੁਹਾਨੂੰ ਕੀ ਬਦਲਾਅ ਦੇਖਣ ਨੂੰ ਮਿਲਿਆ?
ਮੇਰੀ ਟੀਮ ਤੋਂ ਮੈਨੂੰ ਪਤਾ ਲੱਗਿਆ ਦਫ਼ਤਰ ਵਿੱਚ ਬਹੁਤ ਬਦਲਾਵ ਕੀਤੇ ਗਏ। ਉਸ ਤੋਂ ਬਾਅਦ ਦੇਖਿਆ ਗਿਆ ਕਿ ਜਿਹੜੀ ਅਸੀਂ ਕੰਪਲੇਂਟ ਪਾਈ ਸੀ ਧਰਮਵੀਰ ਜੀ ਦੇ ਖਿਲਾਫ, ਉਹਨਾਂ ਨੇ ਗੱਡੀ ਬਲੈਕਲਿਸਟ ਤਾਂ ਕਰ ਦਿੱਤੀ ਆਰਟੀਓ ਦਫ਼ਤਰ ਵਾਲਿਆਂ ਨੇ। ਅਸੀਂ ਵੀ ਆਰਟੀਓ ਦਫ਼ਤਰ ਦਾ ਧੰਨਵਾਦ ਕਰਦੇ ਹਾਂ, ਪਰ ਹਜੇ ਵੀ ਅਸੀਂ ਆਸ ਕਰ ਰਹੇ ਹਾਂ ਵੀ ਕਦੋਂ ਧਰਮਵੀਰ ਬਾਬੂ ਦੇ ਖਿਲਾਫ ਕਾਰਵਾਈ ਕਰਕੇ ਪਰਚਾ ਦਰਜ ਕੀਤਾ ਜਾਵੇ।
ਕੀ ਹਾਲੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ?
ਕਾਰਵਾਈ ਕੋਈ ਨਹੀਂ ਕੀਤੀ ਗਈ, ਸਗੋਂ ਦਫ ਮਹਿਕਮੇ ਨੇ ਆਪਣੇ ਆਪ ਦੇ ਬਚਾਅ ਲਈ ਬਲੈਕ ਲਿਸਟ ਕਰ ਦਿੱਤੀ ਗੱਡੀ ਅਤੇ ਉਸ ਦੀ ਬਦਲੀ ਸੰਗਰੂਰ ਕਰ ਦਿੱਤੀ ਗਈ ਧਰਮਵੀਰ ਬਾਬੂ ਦੀ।
ਅੱਛਾ। ਅੱਛਾ ਜੀ।
ਜਦ ਕਿ ਮੈਂ ਆਪਣੀ ਟੀਮ ਤੋਂ ਪਤਾ ਕੀਤਾ ਕਿ ਸਾਡੇ ਜਿਹੜੇ ਜੁਰਮ ਲਾਏ ਸੀ, ਐਲੀਗੇਸ਼ਨ ਲਾਏ ਗਏ ਸੀ ਧਰਮਵੀਰ ਦੇ ਖਿਲਾਫ, ਉਹ ਸਾਬਤ ਹੋ ਗਏ, ਤਾਂ ਹੀ ਉਹਨਾਂ ਨੇ ਗੱਡੀ ਬਲੈਕ ਲਿਸਟ ਕਰ ਦਿੱਤੀ।
ਹੂੰ।
ਪਰ ਉਹਨਾਂ ਨੇ ਆਪਣੇ ਆਪ ਨੂੰ ਬਚਾਉਣ ਲਈ ਧਰਮਵੀਰ ਸਾਹਿਬ ਦੀ ਬਦਲੀ ਕਰ ਦਿੱਤੀ। ਤੇ ਅਸੀਂ ਇਹ ਵੀ ਦੇਖਿਆ ਵੀ ਜਿਹੜੀ ਗੱਡੀ ਬਲੈਕ ਲਿਸਟ ਹੋਈ ਹੈ, ਉਹ ਧਰਮਵੀਰ ਬਾਬੂ ਨੇ ਹੀ ਐਂਟਰੀ ਪਾਈ ਹੈ। ਜਿਹੜੇ ਬੰਦੇ ਨੇ ਗਲਤ ਕੰਮ ਕਰਿਆ ਹੈ, ਉਹੀ ਹੁਣ ਬਲੈਕ ਲਿਸਟ ਕਰ ਰਿਹਾ ਗੱਡੀਆਂ ਆਪਣੇ ਆਪ ਨੂੰ ਬਚਾਉਣ ਵਾਸਤੇ।
ਹਾਂਜੀ।
ਪਰ ਅਸੀਂ ਹਜੇ ਵੀ ਉਮੀਦ ਕਰਦੇ ਹਾਂ ਵੀ ਉਸ 'ਤੇ ਕਾਰਵਾਈ ਜਲਦ ਤੋਂ ਜਲਦ ਹੋਵੇ। ਜੇ ਨਹੀਂ ਹੁੰਦੀ ਤਾਂ ਅਸੀਂ ਕੋਰਟ ਦਾ ਸਹਾਰਾ ਲਵਾਂਗੇ।
ਵੈਸੇ ਹੁਣ ਉਹਨਾਂ ਦੀ ਤਾਂ ਉੱਥੋਂ ਬਦਲੀ ਹੋ ਗਈ ਤੇ ਉੱਥੇ ਹੁਣ ਕੰਮ ਕੌਣ ਕਰ ਰਿਹਾ?
ਕੰਮ ਉਹਨਾਂ ਦੀ ਜਗ੍ਹਾ ਹਜੇ ਟੈਂਪਰੇਰੀ ਆਰਡਰ ਰਜੇਸ਼ ਸ਼ਰਮਾ ਜੀ ਨੂੰ ਦਿੱਤੇ ਗਏ ਨੇ। ਧਰਮਵੀਰ ਜੀ ਦੀ ਬਦਲੀ ਤੋਂ ਬਾਅਦ ਰਜੇਸ਼ ਸ਼ਰਮਾ ਜੀ ਕਲਰਕ ਨੇ, ਉਹਨਾਂ ਨੇ ਕੰਮ ਉਹਨਾਂ ਦੀ ਸੀਟ ਦਾ ਸਾਂਭਿਆ ਹੈ। ਮੈਂ ਤੁਹਾਡੇ ਅਤੇ ਦਰਸ਼ਕਾਂ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਜਦੋਂ ਉਹ ਜਾ ਰਹੇ ਸੀਗੇ, ਸਤਾਈ ਤਰੀਕ ਉਹਨਾਂ ਦੇ ਰਿਲੀਫ ਦੇ ਆਰਡਰ ਸੀਗੇ, ਪਰ ਉਹ ਜਾਂਦੇ ਜਾਂਦੇ ਵੀ ਆਪਣੇ ਕਰਿੰਦੇ, ਪਾਲਤੂ ਕਰਿੰਦਿਆਂ ਦੇ ਕੰਮ ਕਰਕੇ ਗਏ ਨੇ। ਉਸ ਦਾ ਸਬੂਤ ਵੀ ਮੈਂ ਤੁਹਾਨੂੰ ਪੇਸ਼ ਕਰ ਦਿੱਤਾ ਹੈ।
ਹੂੰ। ਹੂੰ।
ਔਰ ਜਾਂਦੇ ਜਾਂਦੇ ਵੀ ਏਜੰਟਾਂ ਦਾ ਕੰਮ ਕਰਕੇ ਗਏ ਨੇ, ਜਿਨ੍ਹਾਂ ਦੀ ਮੇਰੀ ਟੀਮ ਨੇ ਜਦੋਂ ਕੰਮ ਕੀਤਾ ਤਾਂ ਪਤਾ ਲੱਗਿਆ ਵੀ ਇੱਕ ਸੌ ਅਠਾਨਵੇਂ ਨੰਬਰ ਦੁਕਾਨ ਤੇ ਜਿਹੜੇ ਬੰਦੇ ਬੈਠਦੇ ਨੇ, ਇਹਨਾਂ ਦੇ ਕਰਿੰਦੇ ਨੇ, ਉਹਨਾਂ ਦੇ ਥਰੂ ਸਾਰਾ ਕੰਮ ਹੋ ਰਿਹਾ। ਅਸੀਂ ਆਰਟੀਓ ਸਾਹਿਬ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਕੈਮਰਿਆਂ ਦੀ ਕੈਮਰਿਆਂ ਨੂੰ ਖੰਗਾਲਿਆ ਜਾਵੇ ਅਤੇ ਦੇਖਿਆ ਜਾਵੇ ਕਿਹੜੀ ਪਬਲਿਕ ਆ ਰਹੀ ਹੈ ਤੇ ਕਿਹਨਾਂ ਦਾ ਕੰਮ ਹੋ ਰਿਹਾ। ਪਬਲਿਕ ਆਂਦੀ ਹੈ ਦੋ ਜਣੇ ਤੇ ਰੋਜ਼ ਦਾ ਕੰਮ ਪੰਜਾਹ ਪੰਜਾਹ ਬੰਦਿਆਂ ਦੀ ਰੀਅਸਾਈਨਮੈਂਟਾਂ ਨੂੰ ਨੰਬਰ ਲੱਗ ਰਿਹਾ।
ਹਮ।
ਇਹ ਕਰਪਸ਼ਨ ਹਜੇ ਤੱਕ ਚੱਲ ਰਹੀ ਹੈ। ਹੁਣ ਨਵਾਂ ਕਲਰਕ ਆਇਆ ਤਾਂ ਉਹ ਵੀ ਕਰੇਗਾ, ਤੇ ਧਰਮਵੀਰ ਦੇ ਜਾਣ ਦੇ ਮਗਰੋਂ ਵੀ ਕਰਪਸ਼ਨ ਰੁਕਣੀ ਨਹੀਂ। ਮੈਂ ਤਾਂ ਆਰਟੀਓ ਸਾਹਿਬ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਵੀ ਰੀਅਸਾਈਨਮੈਂਟ ਜਦੋਂ ਪਬਲਿਕ ਆਂਦੀ ਹੈ ਤਾਂ ਉਸ ਤੇ ਰਿਸੀਵਿੰਗ ਲਈ ਜਾਵੇ ਅਤੇ ਰਜਿਸਟਰ ਮੇਨਟੇਨ ਕੀਤਾ ਜਾਵੇ ਤਾਂ ਕਿ ਏਜੰਟਾਂ ਨੂੰ ਥੰਮ ਲਾ ਲਾਇਆ ਜਾ ਸਕੇ।
ਤੇ ਸਰ, ਤੁਹਾਨੂੰ ਇੰਨੀ ਨੌਲੇਜ ਕਿਵੇਂ ਇਸ ਬਾਰੇ?
ਸਾਡੇ ਕੋਲ ਬਕਾਇਦਾ ਪੂਰੀ ਟੀਮ ਹੈ ਜੀ, ਜਿਹੜੇ ਅਲੱਗ-ਅਲੱਗ ਦਫ਼ਤਰਾਂ 'ਚ ਇਹ ਕੰਮ ਦੇਖਦੀ ਹੈ ਕਿੱਥੇ ਕੀ ਗਲਤੀਆਂ ਹੋ ਰਹੀਆਂ ਨੇ। ਤੇ ਉਸ ਵੈਸੇ ਮਿਨੀ ਸੈਕਟਰੀਏਟ 'ਚ ਮੇਰੇ ਕੋਲ ਸਟਾਮ ਬਾਈਂਡਰ ਦਾ ਲਾਇਸੈਂਸ ਵੀ ਹੈ, ਜਿਸ ਕਰਕੇ ਮੈਨੂੰ ਅਕਸਰ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ ਹੀ ਨੇ। ਤੇ ਕੁਛ ਮੇਰੇ ਫਾਦਰ ਸਾਹਿਬ ਵੀ ਸੀ ਫੀਲਡ ਵਿੱਚ ਸੀ, ਸੋਸ਼ਲ ਵਰਕਰ ਸੀ, ਐਂਟੀ ਕਰਪਸ਼ਨ ਦੇ ਪ੍ਰੈਜ਼ੀਡੈਂਟ ਵੀ ਸੀਗੇ ਜੀ ਉਹ ਪੂਰੇ ਜ਼ਿਲ੍ਹੇ ਦੇ। ਤੇ ਉਹਨਾਂ ਨੇ ਇੱਕ ਸ਼ਿਕਾਇਤ ਪਾਈ ਸੀ, ਕਰਨਵੀਰ ਸਿੰਘ ਛੀਨਾ ਆਰ ਟੀ ਏ ਸੀਗਾ ਦੋ ਹਜ਼ਾਰ ਵੀਹ 'ਚ ਜੀ।
ਹਾਂਜੀ।
ਤੇ ਉਸ ਉਹ ਜਦੋਂ ਵਿਜੀਲੈਂਸ 'ਚ ਸ਼ਿਕਾਇਤ ਪਾਈ ਤਾਂ ਉਸ ਦਾ ਵੀਹ ਲੱਖ ਦਾ ਘਪਲਾ ਸਾਹਮਣੇ ਆਇਆ ਤੇ ਵੀਹ ਲੱਖ ਰੁਪਇਆ ਉਸਨੇ ਸਰਕਾਰ ਨੂੰ ਚੂਨਾ ਲਾਇਆ ਸੀਗਾ ਜੀ। ਸਾਰੇ ਪੈਸੇ ਉਸਨੇ ਆਪਣੀ ਜੇਬ 'ਚ ਪਾ ਲਏ ਅਤੇ ਆਪਣੀ ਸੀਟ ਦੀ ਦੁਰਵਰਤੋਂ ਕੀਤੀ। ਤੇ ਪਰ ਅਸੀਂ ਉਹ ਵੀ ਕੇਸ ਹੁਣ ਕੋਰਟ ਕੋਰਟ ਕੇਸ ਲਾਇਆ ਜੀ ਸੰਗਰੂਰ ਵਿੱਚ ਵੀ ਇਸ 'ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ। ਉਹ ਹਜੇ ਵੀ ਨੌਕਰੀ ਆਪਣੀ ਕਰ ਰਿਹਾ, ਨਾ ਉਸ 'ਤੇ ਕੋਈ ਪਰਚਾ ਦਰਜ ਕੀਤਾ ਗਿਆ, ਨਾ ਉਸ ਨੂੰ ਡਿਸਮਿਸ ਕੀਤਾ ਗਿਆ। ਹਾਂ, ਦਫ਼ਤਰ ਬਲੈ ਜਦੋਂ ਹਾਈਲਾਈਟ ਅਸੀਂ ਕੋਈ ਕੰਮ ਕਰ ਦਿੰਦੇ ਹਾਂ, ਉਸਨੂੰ ਬਲੈਕ ਲਿਸਟ ਵਗੈਰਾ ਕੁਛ ਵੀ ਕਰ ਦਿੰਦੇ ਨੇ, ਪਰ ਕਾਰਵਾਈ ਨਹੀਂ ਕਰਦੇ ਅਫਸਰ 'ਤੇ। ਅਫਸਰ 'ਤੇ ਜਦੋਂ ਕਾਰਵਾਈ ਨਹੀਂ ਹੁੰਦੀ, ਉਹਦੇ ਹੌਸਲੇ ਹੋਰ ਬੁਲੰਦ ਹੋ ਜਾਂਦੇ ਨੇ ਜੀ, ਤੇ ਉਹ ਅਲੱਗ ਸ਼ਹਿਰ ਵਿੱਚ ਜਾ ਕੇ ਹੋਰ ਗਲਤ ਕੰਮ ਕਰਦਾ ਰਹਿੰਦਾ ਜੀ।
ਹਾਂਜੀ। ਪਰ ਸਰ, ਤੁਸੀਂ ਇੰਨੇ ਦਾਅਵੇ ਨਾਲ ਕਿਵੇਂ ਕਹਿ ਸਕਦੇ ਹੋ ਕਿ ਉੱਥੇ ਹਲੇ ਵੀ ਕਰਪਸ਼ਨ ਚੱਲ ਰਹੀ?
ਜੇਕਰ ਵਿਜੀਲੈਂਸ ਇੱਕ ਸੌ ਅਠਾਨਵੇਂ ਨੰਬਰ ਸ਼ੋਪ 'ਤੇ ਰੇਡ ਮਾਰੇ ਤਾਂ ਉੱਥੇ ਰੀਅਸਾਈਨਮੈਂਟਾਂ ਬਕਾਇਦਾ ਮਿਲ ਵੀ ਜਾਣਗੀਆਂ ਅਤੇ ਪੈਸੇ ਦੀ ਵੀ ਉੱਥੋਂ ਬਰਾਮਦਗੀ ਹੋ ਜਾਏਗੀ, ਜੇ ਵਿਜੀਲੈਂਸ ਰੇਡ ਮਾਰੇ ਇੱਕ ਸੌ ਅਠਾਨਵੇਂ ਨੰਬਰ ਸ਼ੋਪ 'ਤੇ ਜੀ।
ਹਾਂਜੀ।
ਉਸ ਤੋਂ ਬਾਅਦ ਪੁਸ਼ਟੀ ਕਰਨ ਲਈ ਕੈਮਰੇ ਚੈੱਕ ਕੀਤੇ ਜਾਣ, ਨੰਬਰ ਕਦੋਂ ਲੱਗਿਆ ਅਤੇ ਪਬਲਿਕ ਦਾ ਕੌਣ ਬੰਦਾ ਅੰਦਰ ਆਇਆ। ਜਦ ਕਿ ਦਫ਼ਤਰ 'ਚ ਜਦੋਂ ਐਂਟਰੀ ਹੁੰਦੀ ਹੈ, ਉੱਥੇ ਬਾਹਰ ਸਿਕਿਉਰਿਟੀ ਗਾਰਡ ਬਿਠਾਇਆ ਹੋਇਆ ਉਹਨਾਂ ਨੇ ਬਕਾਇਦਾ, ਜਿਹੜਾ ਵੀ ਪਬਲਿਕ ਵਾਲਾ ਜਾਂਦਾ ਹੈ ਉੱਥੇ ਬਕਾਇਦਾ ਉਸਦੀ ਐਂਟਰੀ ਹੁੰਦੀ ਹੈ।
ਹੂੰ ਹੂੰ
ਜੇ ਅਸੀਂ ਉਸਦਾ ਰਜਿਸਟਰ ਦੇਖੀਏ ਤਾਂ ਬੰਦੇ ਸਿਰਫ ਦਸ ਹੀ ਆਏ ਹੁੰਦੇ ਪਬਲਿਕ 'ਚ ਅਤੇ ਕੰਮ ਪੰਜਾਹ ਬੰਦਿਆਂ ਦਾ ਹੋ ਰਿਹਾ ਹੁੰਦਾ ਜੀ, ਜਿਸ ਤੋਂ ਸਾਫ਼ ਪਤਾ ਲੱਗਦਾ ਜੀ ਕਰਪਸ਼ਨ ਹੋ ਰਹੀ ਹੈ।
ਹਾਂਜੀ।
ਇਹਨਾਂ ਦੇ ਕਰਿੰਦੇ ਪਾਲੇ ਹੋਏ ਨੇ ਆਪ, ਜਿਹੜੇ ਏਜੰਟਾਂ ਤੋਂ ਕੰਮ ਇਕੱਠਾ ਕਰ ਕਰਕੇ ਦਫ਼ਤਰੋਂ ਕਰਾ ਕੇ ਲਿਆਂਦੇ ਨੇ।
ਸਰ, ਇਹ ਕਰਪਸ਼ਨ ਰੋਕੀ ਕਿਵੇਂ ਜਾ ਸਕਦੀ ਹੈ?
ਇਹ ਆਰਟੀਓ ਦਫ਼ਤਰ ਦੇ ਜੇ ਚਾਹਣ ਤਾਂ ਰੁਕ ਸਕਦੀ ਹੈ ਜੀ। ਜੇ ਰੀਅਸਾਈਨਮੈਂਟਾਂ ਜਿਵੇਂ ਦਫ਼ਤਰ ਵਿੱਚ ਆਉਂਦੀਆਂ ਨੇ ਤਾਂ ਉਸਦਾ ਬਕਾਇਦਾ ਰਜਿਸਟਰ ਬਣਾਇਆ ਜਾਵੇ, ਜਿਸ 'ਤੇ ਕੋਈ ਪਬਲਿਕ ਆਉਂਦੀ ਹੈ ਤਾਂ ਉਸਦੀ ਰਿਸੀਵਿੰਗ ਲਈ ਜਾਵੇ, ਉਹਦਾ ਫੋਨ ਨੰਬਰ ਨਾਲ ਸਾਈਨ ਕਰਾਏ ਜਾਣ।
ਹੂੰ
ਜੇ ਪ੍ਰੋਪਰ ਰਿਕਾਰਡ ਮੇਨਟੇਨ ਕਰਨ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕੋਈ ਏਜੰਟ ਦਾ ਕੰਮ ਹੋ ਜਾਵੇ, ਕਿਉਂਕਿ ਕਲਰਕ ਨਾਲ ਮਿਲੇ ਹੋਏ ਨੇ, ਉਹ ਤਾਂ ਇਹ ਚਾਹੁੰਦੇ ਹੀ ਨਹੀਂ। ਹਾਂ, ਇਹ ਆਰਟੀਓ ਸਾਹਿਬ ਜਾਂ ਐਸਟੀਸੀ ਚੰਡੀਗੜ੍ਹ ਵੱਲੋਂ ਜੇ ਇਹਨਾਂ ਨੂੰ ਹਦਾਇਤਾਂ ਹੋ ਜਾਣ ਤਾਂ ਇਹ ਇਹ ਸੁਧਾਰ ਲਿਆਂਦਾ ਜਾ ਸਕਦਾ ਹੈ ਅਤੇ ਕਰਪਸ਼ਨ ਰੁਕਦੀ ਰੁਕ ਸਕਦੀ ਹੈ ਜੀ।
ਸਰ, ਕਦੇ ਐਵੇਂ ਵੀ ਹੋਇਆ ਕਿ ਕੋ- ਆਮ ਲੋਕ ਆਪਣੀ ਸ਼ਿਕਾਇਤਾਂ ਲੈ ਕੇ ਤੁਹਾਡੇ ਕੋਲ ਆਏ ਹੋਣ?
ਹਾਂਜੀ, ਮੇਰੀ ਟੀਮ ਅਤੇ ਮੇਰੇ ਕੋਲ ਵੀ ਲੋਕ ਪਹੁੰਚ ਪਹੁੰਚੇ ਬਹੁਤ ਜ਼ਿਆਦਾ। ਉਹ ਸ਼ਿਕਾਇਤ ਸੀਗੀ ਤੀਰਥ ਬਾਊ ਦੇ ਖਿਲਾਫ। ਤੀਰਥ ਕਲਰਕ ਨੇ ਜਿਨ੍ਹਾਂ ਕੋਲ ਪਰਮਿਟ ਨੇ ਜੀ।
ਹਾਂਜੀ।
ਪਰਮਿਟ 'ਚ ਇਹ ਹੁੰਦਾ ਜੀ, ਇੱਕ ਵਾਰ ਪਰਮਿਟ ਪ੍ਰਿੰਟ ਹੋ ਜਾਵੇ ਤਾਂ ਦੂਜੀ ਵਾਰ ਪ੍ਰਿੰਟ ਨਿਕਲਦਾ ਨਹੀਂ ਉਹ।
ਅੱਛਾ।
ਅਤੇ ਜਦੋਂ ਮੈਂ ਪੜਤਾਲ 'ਚ ਗਿਆ ਤਾਂ ਲੋਕਾਂ ਨੇ ਮੈਨੂੰ ਜਿਹੜੀਆਂ ਸ਼ਿਕਾਇਤਾਂ ਦਿੱਤੀਆਂ ਅਤੇ ਉਸ 'ਚ ਅਸੀਂ ਦੇਖਦੇ ਹਾਂ ਕਿ ਤੀਰਥ ਬਾਊ ਕਦੇ ਸੀਟ 'ਤੇ ਹੁੰਦਾ ਹੀ ਨਹੀਂ ਜੀ। ਉਹ ਜਦੋਂ ਸੀਟ 'ਤੇ ਬੈਠਦਾ ਨਹੀਂ, ਉਹ ਲੋਕ ਤੰਗ ਪਰੇਸ਼ਾਨ ਹੁੰਦੇ ਨੇ, ਫਿਰ ਏਜੰਟਾਂ ਕੋਲ ਜਾਂਦੇ ਨੇ ਆਪਣਾ ਕੰਮ ਕਰਾਉਣ ਲਈ।
ਹੂੰ ਹੂੰ
ਅਤੇ ਜਦੋਂ ਉਹ ਪਰਮਿਟ ਪ੍ਰਿੰਟ ਕਰਾਉਂਦੇ ਨੇ, ਉਸ 'ਚ ਵੀ ਕੋਈ ਰਿਸੀਵਿੰਗ ਲੈਂਦੇ ਨਹੀਂ, ਉਹ ਨਾ ਕੋਈ ਰਜਿਸਟਰ ਮੇਨਟੇਨ ਕੀਤਾ ਹੋਇਆ। ਉੱਧਰ ਵੀ ਕਰਪਸ਼ਨ ਪੂਰੀ ਚੱਲ ਰਹੀ ਹੈ ਜੀ। ਜੇਕਰ ਰਜਿਸਟਰ ਮੇਨਟੇਨ ਹੁੰਦਾ ਅਤੇ ਸਾਈਨ ਬਕਾਇਦਾ ਕਰਾਏ ਜਾਂਦੇ, ਆਮ ਪਬਲਿਕ ਨੂੰ ਪਰਮਿਟ ਟਾਈਮ ਸਿਰ ਮਿਲਦੇ, ਤਾਂ ਸ਼ਿਕਾਇਤਾਂ ਮੇਰੇ ਕੋਲ ਆਉਣੀਆਂ ਹੀ ਨਹੀਂ ਸੀ। ਪਰ ਉਹਦੇ 'ਚ ਵੀ ਦੇਖਦੇ ਹਾਂ ਜੀ, ਸਾਰਾ ਸਾਰਾ ਕੰਮ ਏਜੰਟਾਂ ਦੇ ਥਰੂ ਹੋ ਰਿਹਾ ਅਤੇ ਪਰਮਿਟ ਅੱਧੇ ਤੋਂ ਜ਼ਿਆਦਾ ਗੁੰਮ ਜਾਂਦੇ ਨੇ ਅਤੇ ਲੋਕ ਪਰੇਸ਼ਾਨ ਹੁੰਦੇ ਨੇ ਜੀ।
ਸਰ, ਹੁਣ ਤੁਹਾਨੂੰ ਆਰਟੀਓ ਆਫਿਸ ਵਿੱਚ ਕੀ ਨਵਾਂ ਦੇਖਣ ਨੂੰ ਮਿਲ ਰਿਹਾ?
ਮੇਰੀ ਟੀਮ ਨੇ ਜਦੋਂ ਪੜਤਾਲ ਕੀਤੀ ਅਤੇ ਲੋਕਾਂ ਨੇ ਵੀ ਕੁਛ ਸਾਨੂੰ ਇਨਫੋਰਮੇਸ਼ਨ ਦਿੱਤੀ, ਤਾਂ ਅਸੀਂ ਦੇਖਿਆ ਕਿ ਪੌੜੀਆਂ ਦੇ ਨੀਚੇ ਇੱਕ ਨਜਾਇਜ਼ ਕਮਰਾ ਬਣਿਆ ਹੋਇਆ, ਜਿਹੜਾ ਸਿਕਿਉਰਿਟੀ ਗਾਰਡਾਂ ਵੱਲੋਂ ਬਣਿਆ ਹੋਇਆ ਜੀ।
ਅੱਛਾ ਜੀ।
ਅਸੀਂ ਉਸਦੀ ਵੀਡੀਓ ਲੋਕਾਂ ਨੇ ਸਾਨੂੰ ਸਾਨੂੰ ਦਿੱਤੀ, ਉਹ ਤੁਸੀਂ ਨਾਲ ਜ਼ਰੂਰ ਚਲਾ ਦਿਓ, ਜਿੱਥੇ ਤੁਸੀਂ ਦੇਖੋਗੇ ਵੀ ਸਿਕਿਉਰਿਟੀ ਗਾਰਡਾਂ ਨੇ ਸਪੈਸ਼ਲ ਬੈੱਡ ਲਾਏ ਹੋਏ ਨੇ ਜੀ ਸੌਣ ਵਾਸਤੇ। ਇਹ ਸਰਕਾਰੀ ਦਫ਼ਤਰ 'ਚ ਪਤਾ ਨਹੀਂ ਕਿਸ ਦੀ ਮਾਨਤਾ, ਕਿਸ ਨੇ ਮਾਨਤਾ ਪ੍ਰਾਪਤ ਕੀਤੀ ਹੈ ਵੀ ਜਿਹੜਾ ਬੈੱਡ ਲੱਗ ਗਿਆ। ਉਸ ਤੋਂ ਬਾਅਦ ਤੁਸੀਂ ਦੇਖੋਗੇ ਇਲੀਗਲ ਤਾਂ ਹੀਟਰ ਘਰਾਂ 'ਚ ਵੀ ਨੇ ਅਤੇ ਇਹ ਸਰਕਾਰੀ ਦਫ਼ਤਰ 'ਚ ਲਾ ਕੇ ਬੈਠੇ ਨੇ ਜੀ, ਹੀਟਰ ਲੱਗਾ ਹੋਇਆ।
ਹਾਂਜੀ।
ਅਤੇ ਆਰਟੀਓ ਸਾਹਿਬ ਦੇ ਨਾਲ ਹੀ ਕਮਰਾ ਹੈ, ਪਤਾ ਨਹੀਂ ਉਹ ਦੇਖਦੇ ਨਹੀਂ ਜਾਂ ਅੱਖਾਂ ਬੰਦ ਕੀਤੀਆਂ ਹੋਈਆਂ ਨੇ, ਪਰ ਉਸ 'ਤੇ ਹਜੇ ਤੱਕ ਕੋਈ ਐਕਸ਼ਨ ਵੀ ਨਹੀਂ ਲਿਆ ਗਿਆ, ਨਾ ਉਹ ਕਾਗਜ਼ਾਂ 'ਚ ਬੋਲਦਾ ਜੀ ਕਮਰਾ। ਸ਼ਰੇਆਮ ਸਿਕਿਉਰਿਟੀ ਗਾਰਡ ਆਉਂਦੇ ਨੇ ਉੱਥੇ, ਚਿਕਨ ਬਣਾਉਂਦੇ ਨੇ ਅਤੇ ਇਲੀਗਲ ਐਕਟੀਵਿਟੀਆਂ ਕਰਦੇ ਨੇ, ਪਰ ਇਹਨਾਂ ਨੂੰ ਰੋਕਿਆ ਹੀ ਨਹੀਂ ਜਾਂਦਾ ਜੀ।
ਸਰ, ਜਿਹੜੇ ਕਲਰਕ ਨੇ ਉਹ ਤਾਂ ਆਪਣੀ ਡਿਊਟੀ ਸਹੀ ਨਹੀਂ ਕਰ ਰਹੇ, ਤੇ ਉੱਥੇ ਦੇ ਆਪਰੇਟਰਸ?
ਆਪਰੇਟਰ ਤਾਂ ਜੀ ਕਲਰਕ ਤੋਂ ਵੀ ਉੱਪਰ ਨੇ ਜੀ।
ਹੂੰ
ਆਪਰੇਟਰ ਜਿਹੜੇ ਹੈਗੇ ਨੇ, ਪ੍ਰਮੋਦ ਕੁਮਾਰ ਹੈ ਜੀ ਉਹਦਾ ਨਾਮ।
ਹੂੰ
ਦੋ ਹਜ਼ਾਰ ਵੀਹ ਦਾ ਇੱਕ ਕੇਸ ਸਾਡੇ ਸਾਹਮਣੇ ਆਇਆ ਜੀ, ਜਿਹਦੇ ਨਾਲ ਤੁਸੀਂ ਸਕਰੀਨਸ਼ਾਟ ਵੀ ਚਲਾ ਦਿਓ ਨਾਲ। ਉਹਦੇ 'ਚ ਅਸੀਂ ਦੇਖ ਰਹੇ ਹਾਂ ਜੀ, ਦੋ ਹਜ਼ਾਰ ਵੀਹ 'ਚ ਪ੍ਰਮੋਦ ਕੁਮਾਰ ਨੇ ਅਠਾਰਾਂ ਚਾਲੀ ਤੇ ਇੱਕ ਗੱਡੀ ਵੈਰੀਫਾਈ ਕੀਤੀ ਜੀ।
ਹਾਂਜੀ।
ਤੇ ਨਾਲ ਆਈਪੀ ਐਡਰੈਸ ਆ ਰਿਹਾ ਜੀ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ, ਤਿੰਨ ਮਿੰਟ ਬਾਅਦ ਹੀ ਆਰਟੀਓ ਸਾਹਿਬ ਦੀ ਆਈਡੀ ਖੁੱਲ ਜਾਂਦੀ ਹੈ, ਜਿਨ੍ਹਾਂ ਦਾ ਨਾਮ ਹੈ ਅਰਵਿੰਦ ਕੁਮਾਰ ਜੀ। ਉਹ ਵੀ ਸੇਮ ਆਈਪੀ ਐਡਰੈਸ ਤੇ ਖੁੱਲ ਰਹੀ ਹੈ। ਉਸ ਤੋਂ ਸਾਫ਼ ਪੁਸ਼ਟੀ ਹੁੰਦੀ ਹੈ ਜੀ ਕਿ ਆਪਰੇਟਰ ਹੀ ਆਰਟੀਓ ਸਾਹਿਬ ਦੀ ਆਈਡੀ ਚਲਾ ਰਿਹਾ ਜੀ। ਤੇ ਉਸ ਤੋਂ ਬਾਅਦ ਦੋ ਉਹ ਸੀਗੀ ਗੱਡੀ ਬੀ ਐਸ ਫੋਰ ਜੀ। ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਈ ਪਈ ਹੈ ਵੀ ਬੀ ਐਸ ਫੋਰ ਜਿਹੜੀਆਂ ਗਲਤ ਰਜਿਸਟਰ ਹੋਈਆਂ ਨੇ, ਉਹ ਕੈਂਸਲ ਕੀਤੀਆਂ ਜਾਣ। ਤੇ ਉਹਦੇ 'ਚ ਪ੍ਰਮੋਦ ਕੁਮਾਰ ਨੇ ਹੀ ਕੈ- ਅ, ਉਹ ਰਜਿਸਟਰ ਕਰੀ ਸੀ ਗੱਡੀ ਪੈਸੇ ਲੈ ਕੇ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਉਹਨੇ ਦੋ ਹਜ਼ਾਰ ਪੱਚੀ ਚ ਆਰਸੀ ਕੈਂਸਲ ਕਰ ਦਿੱਤੀ ਗਈ, ਪਰ ਉਹ ਪ੍ਰਮੋਦ ਕੁਮਾਰ ਹਜੇ ਵੀ ਦਫ਼ਤਰ 'ਚ ਬੈਠਾ ਅਪਰੂਵਲਾਂ ਹੀ ਕਰ ਰਿਹਾ ਜੀ। ਪਰ ਉਸ ਉਸ ਨੂੰ ਦਫ਼ਤਰ 'ਚੋਂ ਕੱਢਿਆ ਨਹੀਂ ਗਿਆ, ਨਾ ਉਸ ਤੇ ਕੋਈ ਐਕਸ਼ਨ ਲਿਆ ਗਿਆ, ਨਾ ਕੋਈ ਪਰਚਾ ਦਰਜ ਕੀਤਾ ਗਿਆ।
ਕੀ ਆਰਟੀਓ ਨੂੰ ਪਤਾ ਨਹੀਂ ਚੱਲਿਆ ਕਿ ਉਹਨਾਂ ਦੀ ਆਈਡੀ ਉੱਥੇ ਉਹ ਵੀ ਯੂਜ਼ ਕਰ ਰਹੇ?
ਹੁਣ ਇਹ ਤਾਂ ਦੇਖੋ ਜੀ, ਅਰਵਿੰਦ ਕੁਮਾਰ ਸਾਹਿਬ ਵੀ ਦੱਸ ਸਕਦੇ ਨੇ ਵੀ ਹੁਣ ਇਹਨਾਂ ਦੀ ਮਿਲੀ ਭੁਗਤ ਹੈ ਜਾਂ ਉਹਨਾਂ ਨੂੰ ਪਤਾ ਨਹੀਂ ਇਸ ਚੀਜ਼ ਦਾ, ਪਰ ਇਸ ਚੀਜ਼ ਨੂੰ ਹਜੇ ਤੱਕ ਰੋਕਿਆ ਨਹੀਂ ਗਿਆ।
ਸਰ, ਜਦੋਂ ਤੁਸੀਂ ਕਿਹਾ ਕਿ ਤੁਹਾਡੇ ਕੋਲ ਇਹਨਾਂ ਸਭ ਦੇ ਸਬੂਤ ਹੈਗੇ ਨੇ?
ਹਾਂਜੀ, ਸਬੂਤ ਮੈਂ ਤੁਹਾਨੂੰ ਭੇਜ ਵੀ ਦਿੱਤੇ ਨੇ, ਤੁਸੀਂ ਨਾਲ ਵੀ ਚਲਾ ਦੇਣਾ ਜੀ। ਉਸ ਤੋਂ ਬਾਅਦ ਜਿਹੜੇ ਵੀ ਅਸੀਂ ਏਜੰਟਾਂ ਦੇ ਐਲੀਗੇਸ਼ਨ ਲਾ ਰਹੇ ਹਾਂ, ਉਹਦੀਆਂ ਬਕਾਇਦਾ ਇਹਨਾਂ ਆਪਰੇਟਰਾਂ ਦੀਆਂ ਅਤੇ ਕਲਰਕਾਂ ਦੀਆਂ ਫੋਟੋਆਂ ਵੀ ਹੈ ਜਿਹੜੇ ਏਜੰਟਾਂ ਨਾਲ ਘੁੰਮ ਰਹੇ ਨੇ। ਇੱਕ ਤਾਂ ਪ੍ਰਮੋਦ ਕੁਮਾਰ ਹੈ ਜੀ, ਇਕੱਠੇ ਇਹ ਘੁੰਮਣ ਜਾਂਦੇ ਨੇ ਤੇ ਸਟੇਟਸ ਲਾਉਂਦੇ ਨੇ।
ਹਾਂਜੀ।
ਇੱਕ ਰਜੇਸ਼ ਸ਼ਰਮਾ ਜੀ ਨੇ, ਜਿਹੜੇ ਇੱਕ ਏਜੰਟ ਨਾਲ ਘੁੰਮ ਰਹੇ ਨੇ, ਉਸ ਏਜੰਟ ਤੇ ਐਕਸਟੋਰਸ਼ਨ ਦਾ ਪਰਚਾ ਜੀ, ਤੇ ਉਸ ਏਜੰਟ ਨਾਲ ਕਿਸ਼ਤੀਆਂ ਚਲਾਈਆਂ ਜਾ ਰਹੀਆਂ ਨੇ ਚੰਡੀਗੜ੍ਹ 'ਚ, ਜਿਸ ਤੋਂ ਸਾਫ਼ ਪੁਸ਼ਟੀ ਹੁੰਦੀ ਹੈ ਇਹ ਇੱਕ ਤਾਂ ਮਿਲ ਕੇ ਗਲਤ ਕੰਮ ਕਰਦੇ ਨੇ ਅਤੇ ਗੱਲਾਂ ਵੀ ਲੀਕ ਆਊਟ ਕਰਦੇ ਨੇ ਜੀ।
ਸਰ, ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਇੱਕ ਮੇਰੇ ਨੋਟਿਸ 'ਚ ਆਈ ਹੈ ਜੀ, ਸਰਕਾਰ ਨੇ ਬਹੁਤ ਵਧੀਆ ਵਧੀਆ ਪਾਲਿਸੀਆਂ ਚਲਾਈਆਂ ਨੇ, ਪਰ ਇਹ ਪਾਲਿਸੀਆਂ ਦੇ ਲੂਪ ਹੋਲ ਕੱਢ ਕੇ ਏਜੰਟ ਉਸ 'ਚ ਵੀ ਸਕੈਮ ਬਹੁਤ ਤਕੜਾ ਕਰ ਰਹੇ ਨੇ।
ਸਰ, ਐਸਾ ਕੀ ਹੋ ਗਿਆ ਜੋ ਤੁਸੀਂ ਐਵੇਂ ਕਹਿ ਰਹੇ ਹੋ?
ਸਰਕਾਰ ਨੇ ਸਪੀਡ ਗਵਰਨਰ ਲਾਗੂ ਕੀਤੇ ਗਏ ਨੇ, ਹਾਈ ਕੋਰਟ ਵੱਲੋਂ ਡਾਇਰੈਕਸ਼ਨ ਦਿੱਤੀ ਗਈ ਹੈ ਜੀ।
ਹਾਂਜੀ।
ਸਪੀਡ ਗਵਰਨਰ ਇਸ ਲਈ ਵਰਤਿਆ ਜਾਂਦਾ ਹੈ ਕਿ ਉਹ ਜਿਹੜੇ ਵ- ਵੱਡੇ ਵਹੀਕਲ ਨੇ ਵੀ ਸੱਠ ਤੋਂ ਜ਼ਿਆਦਾ ਸਪੀਡ ਤੇ ਤੇਜ਼ ਨਾ ਚੱਲ ਸਕਣ, ਜਿਹਦੇ ਕਰਕੇ ਐਕਸੀਡੈਂਟ ਨਾ ਹੋ ਸਕਣ ਜੀ। ਪਰ ਅਸੀਂ ਦੇਖ ਰਹੇ ਹਾਂ ਵੀ ਉਹ ਸਿਰਫ ਪਟਿਆਲੇ ਹੀ ਲੱਗ ਰਹੇ ਨੇ, ਕਿਸੇ ਹੋਰ ਸ਼ਹਿਰ 'ਚ ਲੱਗ ਨਹੀਂ ਰਹੇ ਜੀ। ਤੇ ਜਦੋਂ ਉਸਦੀ ਵੀ ਮੈਂ ਪੜਤਾਲ ਕੀਤੀ ਤਾਂ ਅਸੀਂ ਦੇਖਿਆ ਵੀ ਇਹ ਏਜੰਟਾਂ ਵੱਲੋਂ ਸਕੈਮ ਚਲਾਇਆ ਜਾ ਰਿਹਾ ਬੜਾ ਤਕੜਾ ਜੀ।
ਹਮ,
ਉਹਦੇ 'ਚ ਅਸੀਂ ਦੇਖਿਆ ਵੀ ਜਿਹੜੇ ਏਜੰਟ ਨੇ, ਉੱਥੇ ਇੱਕ ਹੈਗੀ ਹੈ ਨੀਲਕੰਠ ਇਲੈਕਟ੍ਰੋਨਿਕਸ ਫਰਮ ਜੀ, ਉਹ ਦਿੱਲੀਓਂ ਸਪੀਡ ਗਵਰਨਰ ਲੈਂਦੇ ਨੇ ਅਤੇ ਉਰੇ ਡਬਲ ਰੇਟਾਂ 'ਚ ਵੇਚੀ ਜਾ ਰਹੇ ਨੇ ਜੀ।
ਹਾਂਜੀ।
ਤੇ ਉਸਦਾ ਸਰਟੀਫਿਕੇਟ ਵੀ ਮੈਂ ਤੁਹਾਨੂੰ ਦਿਖਾਤਾ। ਉਹ ਨਾ ਤਾਂ ਸਾਈਨ ਕਰ ਰਹੇ, ਨਾ ਕੋਈ ਸਟੈਂਪ ਲਾ ਰਹੇ, ਨਾ ਉਹ ਆਥੋਰਾਈਜ਼ਡ ਨੇ ਜੀ, ਨਾ ਉਹਨਾਂ ਕੋਲ ਕੋਈ ਡਿਗਰੀ ਹੈ ਇਸ ਚੀਜ਼ ਦੀ, ਕੁਝ ਵੀ ਨਹੀਂ ਹੈ ਜੀ। ਇਹ ਸਿਰਫ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਜਦੋਂ ਪਾਸਿੰਗ ਤੇ ਵਹੀਕਲ ਜਾਂਦਾ ਜੀ, ਸਪੀਡ ਗਵਰਨਰ ਲਗਾਇਆ ਜਾਂਦਾ, ਉਸ ਤੋਂ ਬਾਅਦ ਪੱਟ ਲਿਆ ਜਾਂਦਾ ਜੀ। ਉਸ ਤੋਂ ਬਾਅਦ ਉਹ ਗੱਡੀ ਫਿਰ ਇੱਕ ਸੌ ਵੀਹ ਤੇ ਦੌੜ ਰਹੀ ਹੁੰਦੀ ਹੈ ਜੀ, ਉਹਨੂੰ ਕੋਈ ਪੁੱਛਣ ਵਾਲਾ ਨਹੀਂ ਜੀ। ਉਸ ਤੋਂ ਬਾਅਦ ਮੈਨੇ ਪਰਿਵਾਹਨ ਵੈਬਸਾਈਟ ਤੇ ਚੈੱਕ ਕੀਤਾ ਵੀ ਸਪੀਡ ਗਵਰਨਰ ਕੌਣ-ਕੌਣ ਲਾ ਸਕਦੇ ਨੇ, ਕੌਣ-ਕੌਣ ਆਥੋਰਾਈਜ਼ਡ ਨੇ, ਤਾਂ ਮੈਂ ਦੇਖਿਆ ਵੀ ਉਹਦੇ 'ਚ ਪੰਜਾਬ 'ਚ ਕੋਈ ਹੈ ਹੈ ਹੀ ਨਹੀਂ ਜਿਹੜਾ ਆਥੋਰਾਈਜ਼ਡ ਹੈ ਸਪੀਡ ਗਵਰਨਰ ਲਗਾਉਣ ਲਈ। ਅਤੇ ਉਸ ਤੋਂ ਬਾਅਦ ਮੈਨੇ ਗਾਈਡਲਾਈਨਸ ਵੀ ਪੜ੍ਹੀਆਂ ਤੇ ਗਾਈਡਲਾਈਨਸ ਵੀ ਤੁਸੀਂ ਨਾਲ ਜ਼ਰੂਰ ਚਲਾ ਦਿਓ। ਗਾਈਡਲਾਈਨਸ 'ਚ ਬਕਾਇਦਾ ਲਿਖਿਆ ਹੋਇਆ ਹੈ, ਜਿਹੜੇ ਆਰਟੀਓ ਸਾਹਿਬ ਜਿਹਨੂੰ ਅਪਰੂਵਲ ਦੇਣਗੇ, ਸਿਰਫ ਉਹੀ ਆਥੋਰਾਈਜ਼ਡ ਹੋਊਗਾ ਅਤੇ ਉਹੀ ਸਪੀਡ ਗਵਰਨਰ ਲਵਾ ਸਕਦਾ ਜੀ। ਤੇ ਮੈਂ ਉਸ ਦੀ ਵੀ ਦਰਖਾਸਤ ਕਰਾਂਗਾ ਆਰਟੀਓ ਸਾਹਿਬ ਨੂੰ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ ਜ- ਤਾਂ ਕਿ ਕਰਪਸ਼ਨ ਰੁਕ ਸਕੇ ਅਤੇ ਏਜੰਟਾਂ ਨੂੰ ਰੋਕਿਆ ਜਾ ਸਕੇ, ਕਿਉਂਕਿ ਏਜੰਟਾਂ ਨੇ ਚਾਰੋਂ ਤਰਫੋਂ ਇਹਨਾਂ ਨੂੰ ਆਰਟੀਓ ਦਫ਼ਤਰ ਨੂੰ ਘੇਰਿਆ ਹੋਇਆ ਹੈ ਅਤੇ ਥਾਂ ਥਾਂ ਸਕੀਮਾਂ ਲਗਾਈਆਂ ਜਾਂਦੀਆਂ ਵੀ ਕਿੱਥੋਂ ਪੈਸੇ ਕਮਾਏ ਜਾ ਸਕਣ।
ਵੈਸੇ ਸਰ, BULLAND TV ਵੀ ਇਹੀ ਚਾਹੁੰਦਾ ਹੈ ਕਿ ਜੋ ਦਫ਼ਤਰ ਲੋਕਾਂ ਦੀ ਸੇਵਾ ਲਈ, ਉਹਨਾਂ ਦੀ ਭਲਾਈ ਲਈ ਬਣੇ ਨੇ, ਉਹਨਾਂ ਦੀ ਸਮੇਂ-ਸਮੇਂ ਤੇ ਸੱਚਾਈ ਜੋ ਹੈ ਲੋਕਾਂ ਨੂੰ ਪਤਾ ਲੱਗਦੀ ਰਹੇ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਲਈ ਸਾਡਾ ਮਾਧਿਅਮ ਚੁਣਿਆ।
ਮੈਂ ਵੀ ਸਮੇਂ-ਸਮੇਂ ਸਿਰ ਆਉਂਦਾ ਰਵਾਂਗਾ ਅਤੇ ਇਹੋ ਜਿਹੇ ਸਰਕਾਰੀ ਦਫ਼ਤਰਾਂ ਦੇ ਵੱਡੇ ਖੁਲਾਸੇ ਕਰਦਾ ਰਹਾਂਗਾ।
ਧੰਨਵਾਦ ਸਰ, ਇੱਕ ਵਾਰ ਫੇਰ ਤੋਂ ਸਾਡੇ ਨਾਲ ਜੁੜਨ ਲਈ।
ਮੈਂ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪ੍ਰੇਮ ਦਿੱਤਾ ਅਤੇ ਹੌਸਲਾ ਅਫਜ਼ਾਈ ਕੀਤੀ।
ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸੋ ਕਿ ਕਿਤੇ ਤੁਹਾਨੂੰ ਕਰਪਸ਼ਨ ਦੇਖਣ ਨੂੰ ਤਾਂ ਨਹੀਂ ਮਿਲ ਰਹੀ। BULLAND TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਪਰ ਯਾਦ ਰੱਖਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।